ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਆਂਗੇ। ਇਹ ਅਪਡੇਟ ਰਾਜੇ ਉਹਨਾਂ ਬੱਚਿਆਂ ਵਾਸਤੇ ਹੈ ਜਿਨ੍ਹਾਂ ਨੇ ਗਰੁੱਪ ਡੀ ਦਾ ਫਾਰਮ ਭਰਿਆ ਹੋਇਆ ਹੈਗਾ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਾਲਾ। ਜਿਹੜੇ ਬੱਚਿਆਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਾਲਾ 300 ਪੋਸਟਾਂ ਵਾਲਾ ਜਿਹੜਾ ਫਾਰਮ ਫਿਲ ਕੀਤਾ ਹੋਇਆ ਹੈਗਾ, ਉਹਨਾਂ ਕੈਂਡੀਡੇਟਾਂ ਵਾਸਤੇ ਇਹ ਅਪਡੇਟ ਹੈਗਾ। ਉਹ ਵੀ ਗਰੁੱਪ ਡੀ ਦੀ ਭਰਤੀ ਸੀ, ਰੈਗੂਲਰ ਭਰਤੀ ਸੀ, ਠੀਕ ਹੈ ਜੀ। ਤੇ ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਸਾਰੇ ਬੱਚਿਆਂ ਦੀ ਵੀਡੀਓ ਧਿਆਨ ਨਾਲ ਦੇਖਣਾ ਰਾਜੇ। ਹਰ ਤਰ੍ਹਾਂ ਦੀ ਨਵੀਂ, ਸਹੀ ਤੇ ਜੈਨੂਇਨ ਭਰਤੀ ਜਿਹੜੀ ਪੰਜਾਬ ਦੇ ਵਿੱਚ ਆਊਗੀ, ਜੇਕਰ ਕਿਸੇ ਬੱਚੇ ਨੂੰ ਉਹਦੀ ਜਾਣਕਾਰੀ ਲੈਣੀ ਹੈ ਕਿ ਜੀ ਕਦੋਂ ਭਰਤੀਆਂ ਆਉਂਦੀਆਂ, ਕਿਹੜੀ ਭਰਤੀ ਕਦੋਂ ਆਈ ਆ, ਉਹਦੇ ਬਾਰੇ ਪ੍ਰੋਪਰ ਜਾਣਕਾਰੀ, ਬਿਲਕੁਲ ਐਕੂਰੇਟ ਨੌਲੇਜ ਲੈਣੀ ਹੈ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਆ ਕਰੋ। ਹਰੇਕ ਵੀਡੀਓ ਨੂੰ ਆਪਣੀ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਰਾਜੇ, ਠੀਕ ਹੈ। ਇਹਨਾਂ ਨਾਲ ਆਪਣਾ ਹੌਸਲਾ ਵੀ ਵੱਧਦਾ। ਬਾਕੀ ਰਾਜੇ ਜਿਹੜੇ ਬੱਚਿਆਂ ਨੇ ਗਰੁੱਪ ਡੀ ਦਾ ਪੇਪਰ ਦੇਣਾ, ਚਾਹੇ ਬੱਚਿਆਂ ਨੇ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਾਲਾ ਦੇਣਾ, ਚਾਹੇ ਪੰਜਾਬ ਦਾ ਦੇਣਾ, ਚਾਹੇ ਜੇਲ੍ਹ ਵਾਰਡਰ ਦਾ, ਆਪਣੇ ਇੱਕ ਬਿਲਕੁਲ ਫ੍ਰੀ ਸੀਰੀਜ਼ ਚੱਲ ਰਹੀ ਹੈਗੀ PYQ ਦੀ। ਡੇਲੀ ਉਹਦੀ ਕਲਾਸ 12:30 ਵਜੇ ਤੁਹਾਡੀ ਅਪਡੇਟ ਹੋ ਜਾਂਦੀ ਹੈ। ਉਹ ਕਲਾਸ ਕਿਸੇ ਵੀ ਬੱਚੇ ਨੇ ਨਹੀਂ ਛੱਡਣੀ, ਠੀਕ ਹੈ ਜੀ। ਬਹੁਤ ਬੱਚਿਆਂ ਨੂੰ ਵਧੀਆ ਰਿਸਪੌਂਸ ਮਿਲ ਰਿਹਾ ਕਲਾਸ ਨੂੰ, ਠੀਕ ਹੈ ਜੀ। ਚਲੋ ਗੱਲ ਕਰਦੇ ਹਾਂ ਅੱਜ ਦੀ। ਜਿਨ੍ਹਾਂ ਬੱਚਿਆਂ ਨੇ ਰਾਜੇ 300 ਭਰਤੀ ਵਾਲਾ ਫਾਰਮ ਭਰਿਆ ਹੈਗਾ, ਠੀਕ ਹੈ ਜੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ, ਉਹਨਾਂ ਸਾਰੇ ਬੱਚਿਆਂ ਨੂੰ ਕੱਲ੍ਹ ਦੇ ਆਹ ਮੈਸੇਜ ਆ ਰਹੇ ਹੈ: "Edit window is made live for the post of peon." ਜਿਹੜੇ ਬੱਚਿਆਂ ਨੇ ਪੀਅਨ ਦੀ ਪੋਸਟ ਵੀ ਗਰੁੱਪ ਡੀ ਦੇ ਵਿੱਚ ਆ ਜਾਂਦੀ ਹੈ, ਠੀਕ ਹੈ ਜੀ। ਤੇ ਜਿਹੜੇ ਬੱਚਿਆਂ ਨੇ ਵੀ ਇਹ ਪੋਸਟ ਭਰੀ ਹੋਈ ਹੈ ਪੀਅਨ ਦੀ, ਤਾਂ ਉਹਨਾਂ ਬੱਚਿਆਂ ਨੂੰ, ਠੀਕ ਹੈ ਜੀ, ਤੇ ਉਹਨਾਂ ਬੱਚਿਆਂ ਦੇ ਜੇਕਰ ਕਿਸੇ ਬੱਚੇ ਦਾ ਫਾਰਮ ਹੈ ਜਿਹੜਾ ਉਹ ਗਲਤ ਭਰਿਆ ਗਿਆ, ਚਾਹੇ ਉਹਦੀ ਡੇਟ ਆਫ ਬਰਥ ਗਲਤ ਭਰੀ ਗਈ, ਚਾਹੇ ਉਹਦੀ ਕੈਟਾਗਰੀ ਗਲਤ ਭਰੀ ਗਈ, ਚਾਹੇ ਉਹਦੇ ਫਾਦਰ ਨੇਮ, ਮਦਰ ਨੇਮ, ਜਨਮ ਡੇਟ, ਐਡਰੈਸ, ਆਧਾਰ ਕਾਰਡ ਨੰਬਰ, ਚਾਹੇ ਨੰਬਰ ਕੁਛ ਵੀ ਰਾਜੇ, ਉਹਦਾ ਕੋਈ ਸਿਗਨੇਚਰ ਨਹੀਂ ਅਪਡੇਟ ਹੋਇਆ ਜਾਂ ਫੋਟੋ ਨਹੀਂ ਉਹਦੀ ਅਪਡੇਟ ਹੋਈ, ਐਟਸੈਟਰਾ ਕੋਈ ਵੀ ਅਪਡੇਟ ਆ ਰਾਜੇ ਜਿਹੜੀ ਉਹ ਬੱਚੇ ਦੀ ਰਹਿੰਦੀ ਹੈ ਪੂਰੀ ਹੋਣ ਵਾਲੀ, ਜਾਂ ਉਹ ਬੱਚੇ ਨੂੰ ਲੱਗਦਾ ਕਿ ਮੇਰਾ ਫਾਰਮ ਗਲਤ ਭਰਿਆ ਗਿਆ ਸੀਗਾ, ਤਾਂ ਇਹਨਾਂ ਨੇ ਰਾਜੇ ਡਿਪਾਰਟਮੈਂਟ ਵੱਲੋਂ, ਠੀਕ ਹੈ ਜੀ, ਉਹ ਜਿਹੜੀ ਵੈਬਸਾਈਟ ਆ ਉਹ ਓਪਨ ਕੀਤੀ ਹੈ। ਲਾਈਵ ਸੈਸ਼ਨ ਸ਼ਾਇਦ ਅੱਜ ਦਾ ਤੇ ਕੱਲ੍ਹ ਦਾ ਦਿਨ ਉਹ ਔਨਲਾਈਨ ਰਹਿਣੀ ਹੈ। ਜੇਕਰ ਕਿਸੇ ਬੱਚੇ ਦਾ ਕੋਈ ਫਾਰਮ ਦੇ ਵਿੱਚ ਕਮੀ ਪੇਸ਼ੀ ਹੈਗੀ ਹੈ ਤਾਂ ਪੂਰੀ ਕਰ ਲਓ, ਉਹਨੂੰ ਐਡਿਟ ਕਰ ਲਓ, ਠੀਕ ਹੈ ਜੀ। ਉਹ ਹੁਣ ਤਾਂ ਠੀਕ ਹੋ ਜਾਊਗਾ। ਬਾਅਦ ਵਿੱਚ ਜੇ ਤੁਸੀਂ ਕਹੋਗੇ ਕਿ ਜੀ ਮੇਰਾ ਕੈਟਾਗਰੀ ਗਲਤ ਭਰੀ ਗਈ ਸੀ ਜੀ, ਮੇਰੀ ਡੇਟ ਆਫ ਬਰਥ ਗਲਤ ਭਰੀ, ਮੇਰੇ ਫਾਦਰ ਨੇਮ ਗਲਤ ਭਰਿਆ ਗਿਆ ਸੀ, ਬਾਅਦ ਵਿੱਚ ਕੁਛ ਨਹੀਂ ਹੋਣਾ। ਬਾਅਦ 'ਚ ਤੁਹਾਡਾ ਫਾਰਮ ਸਿੱਧਾ ਰਿਜੈਕਟ ਹੋਣਾ ਗਾ, ਠੀਕ ਹੈ ਜੀ। ਸਿੱਧਾ ਤੁਹਾਡਾ ਫਾਰਮ ਰਿਜੈਕਟ ਹੋਣਾ ਬਾਅਦ 'ਚ, ਤਾਂ ਕਰਕੇ ਬਣੇ ਰਹੋ। ਬਾਕੀ ਰਾਜੇ ਬਹੁਤ ਬੱਚਿਆਂ ਦਾ ਪ੍ਰਸ਼ਨ ਹੁੰਦਾ ਕਿ ਪੀਅਨ ਦੀ ਯੂਨੀਫਾਰਮ ਕਿਹੋ ਜਿਹੀ ਹੁੰਦੀ ਹੈ, ਕੀ ਕੰਮ ਹੁੰਦਾ ਪੀਅਨ ਦਾ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਉਹਦਾ ਨਾਲ ਜੇ ਡਾਟਾ ਰਿਮੂਵ ਹੋ ਗਿਆ, ਤੁਹਾਨੂੰ ਮੈਂ ਬਾਅਦ 'ਚ ਦਿਖਾ ਦੂੰਗਾ, ਟੈਲੀਗ੍ਰਾਮ 'ਤੇ ਸੈਂਡ ਕਰ ਦੂੰਗਾ, ਠੀਕ ਹੈ, ਤੇ ਉੱਥੋਂ ਤੁਸੀਂ ਦੇਖ ਸਕਦੇ ਹੋਗੇ। ਤਾਂ ਰਾਜੇ ਇੱਕ ਵਾਰੀ ਜ਼ਰੂਰ ਜਾ ਕੇ ਆਪਦੀ ਵੈਬਸਾਈਟ, ਠੀਕ ਹੈ ਜੀ, ਉੱਤੇ ਜਾ ਕੇ ਤੁਸੀਂ ਚੈੱਕ ਕਰ ਲਿਓ ਸਾਰਾ ਕੁਛ। ਕੰਮ ਇਹਦਾ ਕੋਈ ਬਾਹਲਾ ਵੱਡਾ ਨਹੀਂ ਹੁੰਦਾ, ਠੀਕ ਹੈ। ਜਿਹੜਾ ਅੰਦਰ ਰੌਲਾ ਰੱਪਾ ਪੈਂਦਾ ਹੁੰਦਾ, ਉਹਨਾਂ ਨੂੰ ਸ਼ਾਂਤ ਕਰਨਾ ਹੁੰਦਾ ਹੈਗਾ, ਤੇ ਬਾਕੀ ਜੱਜ ਨੂੰ ਮਾੜਾ ਮੋਟਾ ਜਿਹੜੇ ਉੱਥੇ ਹੁੰਦੇ ਆ, ਮਾੜਾ ਮੋਟਾ ਪਾਣੀ ਧਾਣੀ ਦਾ ਕੰਮ ਹੈਗਾ। ਵੈਸੇ ਕੰਮ ਬਹੁਤ ਵਧੀਆ ਹੈਗਾ, ਕੋਈ ਸਟ੍ਰੈਸ ਵਾਲੀ ਜੋਬ ਨਹੀਂ ਹੈਗੀ, ਬਹੁਤ ਜ਼ਿਆਦਾ ਵਧੀਆ ਜੋਬ ਆ, ਵਧੀਆ ਪੇ ਸਕੇਲ ਹੈਗਾ, ਠੀਕ ਹੈ ਜੀ।
ਤੇ ਚਲੋ ਬਾਕੀ ਦਾ ਜਿਹੜੇ ਬੱਚੇ ਨੇ ਅੱਗੇ ਦੀ ਤਿਆਰੀ ਕਰਨੀ, ਉਹਨਾਂ ਵਾਸਤੇ ਦੱਸ ਦਿੰਦਾ। ਜਿਹੜੇ ਬੱਚੇ ਨੇ ਰਾਜੇ ਪੰਜਾਬ ਪੁਲਿਸ 2024 ਦੀ ਤੇ 25 ਦੀ ਤਿਆਰੀ ਕਰਨੀ ਆ, ਤੁਹਾਡੇ ਵਾਸਤੇ ਬੈਚ ਚੱਲ ਰਿਹਾ। ਜੇਲ੍ਹ ਵਾਰਡ ਵਾਲੇ ਕੈਂਡੀਡੇਟ ਵੀ ਤਿਆਰੀ ਕਰ ਸਕਦੇ ਆ, ਕਲਰਕ, BDO, ਪਟਵਾਰੀ, ਗਰੁੱਪ ਡੀ ਵਾਲੇ ਬੱਚਿਆਂ ਦੇ ਰਾਜੇ ਆਲ ਪੰਜਾਬ ਐਗਜ਼ਾਮ ਬੈਚ ਹੈ ਜਿਹੜਾ, ਚੜ੍ਹਦੀ ਕਲਾ ਬੈਚ ਕਹਿੰਦੇ ਜਿਹਨੂੰ ਆਪਾਂ, ਉਹ ਲੈ ਸਕਦੇ ਹੋ। ਉਹਦੇ ਵਿੱਚ ਤੁਹਾਡਾ ਸਾਰੇ ਪੇਪਰ ਕਵਰ ਹੋ ਜਾਣਗੇ, ਸਾਰੇ ਪੇਪਰ ਕਵਰ ਹੋ ਜਾਣਗੇ ਤੁਹਾਡੇ। ਨਾਲੇ ਰਾਜੇ ਤੁਹਾਡਾ ਮਤਲਬ ਤੁਹਾਨੂੰ ਸਾਰਾ ਕੰਟੈਂਟ ਵਿੱਚ ਪੂਰਾ ਵਧੀਆ ਪੰਜਾਬੀ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ ਮਿਲੂਗਾ। ਕੰਟੈਂਟ ਦੀ ਸਾਡੀ 100% ਗਾਰੰਟੀ ਹੁੰਦੀ ਹੈ, ਕਰਵਾਏ ਹੋਏ ਦੇ ਵਿੱਚੋਂ ਤਾਂ ਸਿਰਫ ਉਹੀ ਚੀਜ਼ਾਂ ਕਰਵਾਈਆਂ ਜਿਹੜੀਆਂ ਪੇਪਰ 'ਚ ਆਉਣਗੀਆਂ। ਇਹਦੇ ਵਿੱਚ ਰਾਜੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰਿਆਂ ਦੇ PDF, ਸਾਰਿਆਂ ਦੀਆਂ ਵੀਡੀਓ, ਜ਼ੀਰੋ ਲੈਵਲ ਤੋਂ ਕਲਾਸਾਂ ਇੰਗਲਿਸ਼ ਤੇ ਮੈਥ ਟ੍ਰਿਕਸ ਦੇ ਨਾਲ, ਜਿਵੇਂ ਤੁਹਾਨੂੰ ਦੱਸਿਆ। ਐਪ ਆਪਣੀ ਦੀਪ ਭੁੱਲਰ ਐਜੂਕੇਸ਼ਨ ਹੈ। ਜਿੰਨਾ ਬੱਚੇ ਕੋਲ ਆਈਫੋਨ, ਉਹਨੇ ਐਪ ਡਾਊਨਲੋਡ ਕਰਨੀ ਹੈ, ਕਲਾਸ ਪਲੱਸ ਤੇ ORG code fill ਕਰਨਾ ਆਹ ਵਾਲਾ। ਆਪਣਾ ਮੋਬਾਈਲ ਨੰਬਰ ਆ ਰਾਜੇ। ਐਪ ਪ੍ਰਤੀ ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਠੀਕ ਹੈ ਜੀ। ਸਾਰੇ ਕੋਰਸਾਂ ਤੇ ਆਪਣਾ ਹਜੇ ਵੀ 75% ਆਫ ਚੱਲ ਰਿਹਾ। ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਜਲਦੀ ਤੋਂ ਜਲਦੀ ਕਰ ਸਕਦਾ ਹੈਗਾ ਰਾਜੇ। ਕਿਸੇ ਵੀ ਇੱਕ ਬੈਚ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਗਾਰੰਟੀ ਵਾਲਾ ਬੈਚ ਹੋ ਰਿਹਾ ਜੀ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ।